ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਾਕਮ ਸਿੰਘ ਸਾਨੋ ਫोजਾਇਬ ਸਿੰਘ ਚੱਠੇਵਾਲਾ ਮੈਂ ਉਹ ਪੀੜਤ ਮਲਾਜ਼ਮ ਹਾਂ ਜਿਹੜਾ ਕਿ ਐਨਪੀਐਸ ਦੇ ਅੰਡਰ ਆਉਂਦਾ ਹਾਂ ਮੈਂ ਬਤੌਰ ਟੀਚਿੰਗ ਫੈਲੋ 27 10 2008 ਨੂੰ ਈਟੀਟੀ ਦੀ ਪੋਸਟ ਤੇ ਚੱਠੇਵਾਲਾ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਭਰਤੀ ਹੋਇਆ ਸੀ ਤੇ ਮੇਰੀ ਜਿਹੜੀ ਰਿਟਾਇਰਮੈਂਟ ਹੈ ਉਸ ਤੋਂ ਬਾਅਦ ਉਹ ਸਿੰਘੋ ਤੋਂ 20 8 2018 ਨੂੰ ਮੈਂ ਸਿੰਘੋ ਵਿਖੇ ਬਤੌਰ ਮੈਥ ਮਾਸਟਰ ਮੇਰੀ ਪ੍ਰਮੋਸ਼ਨ ਹੋਈ ਸੀ ਹੁਣ ਜਿਹੜੀ ਮੇਰੀ ਸੇਵਾ ਮੁਕਤੀ ਹੈ ਉਹ 31 3 2024 ਨੂੰ ਹੋ ਚੁੱਕੀ ਹੈ ਲਗਭਗ ਮੇਰੀ ਜਿਹੜੀ ਸਰਵਿਸ ਹੈ ਉਹ 15 ਸਾਲ ਤੇ 6 ਮਹੀਨੇ ਬਣ ਗਈ ਹੈ ਤੇ ਹੁਣ ਸੇਵਾ ਮੁਕਤੀ ਦੌਰਾਨ ਜਿਹੜਾ ਸਰਕਾਰ ਨੇ ਮੁਲਾਜ਼ਮਾਂ ਦੇ ਨਾਲ ਧੋਖਾ ਕੀਤਾ ਉਹ ਇਹ ਹੈ ਕਿ ਐਨ ਪੀਐਸ ਵੀ ਨੈਸ਼ਨਲ ਪੈਨਸ਼ਨ ਅੱਗੇ ਸਕੀਮ ਵੀ ਨਹੀਂ ਸ਼ਬਦ ਹੈ ਮੈਂ ਉਹ ਪੜਿਆ ਇਹਨਾਂ ਦਾ ਅਜੰਡਾ ਉਹਦੇ ਵਿੱਚ ਨੈਸ਼ਨਲ ਪੈਨਸ਼ਨ ਸਿਸਟਮ ਹੈ ਅਸਲ ਵਿੱਚ ਸਿਸਟਮ ਦਾ ਭਾਵ ਹੈ ਵੀ ਪੈਨਸ਼ਨ ਨਹੀਂ ਹੈ ਬਸ ਜਿਸ ਤਰ੍ਹਾਂ ਉਹਨਾਂ ਨੇ ਮੇਰਾ 10 ਲੱਖ ਰੁਪਇਆ ਅ ਮੇਰੇ ਫੰਡ ਦੇ ਵਿੱਚ ਰੱਖ ਲੈ ਕੇ ਤੇ ਉਹ ਫੰਡ ਦੇ ਉੱਤੇ 6% ਵਿਆਜ ਦੇ ਕੇ ਉਸ ਦਾ ਵਿਆਜ ਹੈ ਮਤਲਬ ਪੈਸਾ ਮੇਰਾ ਕੋਟਿਕ ਕੰਪਨੀ ਦੇ ਵਿੱਚ ਲਗਾ ਉਹਨਾਂ ਨੇ ਲਗਾ ਦਿੱਤਾ ਹੈ ਉਹ ਕੋਟਿਕ ਕੰਪਨੀ ਜਿੰਨਾ ਚਿਰ ਜਿਉਂਦੀ ਰਹੇਗੀ ਉਨਾ ਚਿਰ ਮੈਨੂੰ ਇਹ 6000 ਰੁਪਇਆ ਮਿਲਦਾ ਰਹੂਗਾ ਜੇਕਰ ਕੋਟੇ ਖਤਮ ਹੋ ਜਾਂਦੀ ਹੈ ਤਾਂ ਸਾਡਾ ਕੋਈ ਭੁਖ ਨਹੀਂ ਹੈਗਾ ਇਸ ਕਰਕੇ ਵੀ ਮੈਂ ਤਾਂ ਇਹ ਕਹਿਣਾ ਹੈ ਵੀ ਸਾਰੇ ਮੁਲਾਜ਼ਮ ਜਿਹੜੇ ਜਿੰਨੇ ਵੀ ਮੁਲਾਜ਼ਮ ਹਨ ਇਹ ਨਹੀਂ ਹੈ ਵੀ ਸਿੱਖਿਆ ਜਿਵੇਂ ਮੈਂ ਸਿੱਖਿਆ ਭਾਗ ਵਿੱਚ ਹਾਂ ਕੋਈ ਕਿਸੇ ਵੀ ਭਾਗ ਦੇ ਵਿੱਚ ਕੰਮ ਕਰਦਾ ਸੌਦੇ ਨਾਲ ਇਹ ਹਸ਼ਰ ਹੈ ਜਿਹੜਾ ਹੋਣਾ ਹੈ ਇਹ ਹਸ਼ਰ ਦਾ ਭਾਵ ਇਹ ਹੈ ਕਿ ਜਿਹੜਾ ਬੁਢਾਪਾ ਹੈ ਇਹ ਰੋਲਣਾ ਹੈ ਕਿਉਂਕਿ ਬੁਢਾਪਾ ਰੋਲਣ ਵਾਲੀ ਸਕੀਮ ਆ ਇਹ ਕਾਫੀ ਜ਼ੇਰ ਦੀ ਬਣੀ ਹੋਈ ਹੈ ਪਰ ਚਾਨਣ ਉਹ ਹੁਣ ਹੋਣਾ ਹੈ ਜਦੋਂ ਕਿ ਸਾਰੇ ਹੁਣ ਜੋ ਮੈਕਿਆਂ ਦੇ ਵਿੱਚੋਂ ਰਿਟਾਇਰ ਹੋਣਗੇ ਉਹਨਾਂ ਨੂੰ ਇਹ ਪਤਾ ਲੱਗੂਗਾ ਕਿ ਵੀ ਅਸੀਂ ਅੱਗੇ ਕਿਸ ਤਰ੍ਹਾਂ ਆਪਾਂ ਜਿਉਣਾ ਹੈ ਤਾਂ ਇਹ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਜਿਹੜਾ ਬਹੁਤ ਹੀ ਬਹੁਤ ਹੀ ਖਤਰਨਾਕ ਹੈ ਇਸ ਵਾਸਤੇ ਜਿਹੜਾ ਸੰਘਰਸ਼ ਕਰਨਾ ਉਹ ਬਹੁਤ ਜ਼ਰੂਰੀ ਹੈ ਇਸ ਸੰਘਰਸ਼ ਵਿੱਚ ਜੁੜੋ ਹੁਣ ਮੈਨੂੰ ਜਿਹੜੀ ਲਾਸਟ ਪੇ ਹੈ ਉਹ ਮੈਨੂੰ 90000 ਰੁਪਏ ਮਿਲੀ ਹੈ ਤੇ ਹੁਣ ਜਿਹੜਾ ਮੈਨੂੰ ਪੈਨਸ਼ਨ ਹੈ ਉਹ 6000 ਮਿਲੂਗੀ ਇਹ ਪਾੜਾ ਜਿਹੜਾ ਇਹ ਕਿਸ ਤਰ੍ਹਾਂ ਭਰੇ ਭਰੇਗਾ ਇਸ ਨੂੰ ਤਾਂ ਕੋਈ ਵੀ ਕਿੱਡਾ ਵੀ ਕੋਈ ਮੈਥੇਮੈਟਿਸ਼ੀਅਨ ਹੈ ਕਿੱਡਾ ਵੀ ਕੋਈ ਇਕਨੋਮਿਕਸ ਪੜਿਆ ਹੈ ਉਹ ਇਸ ਤਰ੍ਹਾਂ ਇਸ ਨੂੰ ਹੱਲ ਨਹੀਂ ਕਰ ਸਕਦਾ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਇਸ ਸੰਘਰਸ਼ ਦੇ ਵਿੱਚ ਜੁਟਨਾ ਕਰੋ ਹੀ